ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਅੰਗੂਰਾਂ ਦੀ ਖੱਟੀ ਮਿੱਠੀ ਚਟਨੀ ਤੇ ਬਹੁਤ ਹੀ ਆਪਾਂ ਟੇਸਟੀ ਤੇ ਸੌਖੇ ਤਰੀਕੇ ਨਾਲ ਬਣਾਵਾਂਗੇ। ਚਲੋ ਫਿਰ ਦੇਰੀ ਨਾ ਕਰਦੇ ਹੋਏ ਆਪਾਂ ਬਣਾਉਣੇ ਆ ਅੰਗੂਰਾਂ ਦੀ ਚਟਨੀ। ਹਾਂਜੀ, ਅੰਗੂਰਾਂ ਦੀ ਚਟਨੀ ਬਣਾਉਣ ਵਾਸਤੇ ਤੇ ਮੈਂ ਅੰਗੂਰ ਲੈਤੇ ਆ। ਅੰਗੂਰਾਂ ਨੂੰ ਗੁੱਛੇ ਦੇ ਨਾਲ ਇਸ ਤਰ੍ਹਾਂ ਮੈਂ ਤੋੜ ਲਿਆ ਗਾ ਤੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਧੋ ਲਿਆ ਗਾ। ਹੁਣ ਆਪਾਂ ਅੰਗੂਰਾਂ ਨੂੰ ਇਸ ਤਰ੍ਹਾਂ ਜਿਹੜਾ ਇਹਦਾ ਪਿਛਲਾ ਹਿੱਸਾ ਹੁੰਦਾ ਨਾ ਡੰਡੀ ਵਾਲਾ, ਉਹ ਇਸ ਤਰ੍ਹਾਂ ਆਪਾਂ ਕੱਟ ਦਾਂਗੇ। ਦੋ ਦੋ ਟੋਟੇ ਆਪਾਂ ਇਹਦੇ ਅੰਗੂਰਾਂ ਦੇ ਬਣਾ ਕੇ ਸਾਰੇ ਕੱਟ ਲਾਂਗੇ। ਚਟਨੀ ਬਣਾਉਣ ਵਾਸਤੇ ਅੰਗੂਰ ਸਾਫ਼ ਹੋਣੇ ਚਾਹੀਦੇ ਆ, ਖਰਾਬ ਪੀਸ ਨਹੀਂ ਹੋਣੇ ਚਾਹੀਦੇ ਅੰਗੂਰਾਂ ਦਾ, ਨਹੀਂ ਤਾਂ ਜਿਹੜੀ ਆਪਣੀ ਚਟਨੀ ਖਰਾਬ ਹੋ ਜੂਗੀ। ਹਾਂਜੀ, ਸਾਰੇ ਅੰਗੂਰ ਆਪਾਂ ਇਸ ਤਰ੍ਹਾਂ ਦੋ ਦੋ ਪੀਸਾਂ ਦੇ ਵਿੱਚ ਕੱਟ ਲਏ ਆ। ਚਟਨੀ ਬਣਾਉਣ ਵਾਸਤੇ ਕੜਾਹੀ ਆਪਾਂ ਗੈਸ ਤੇ ਰੱਖਤੀ ਆ ਤੇ ਹੁਣ ਪਾ ਦਾਂਗੇ ਆਪਾਂ 2 ਕੁ ਚਮਚੇ ਰਿਫਾਈਨਡ ਤੇਲ। ਤੇਲ ਗਰਮ ਹੋ ਗਿਆ, 1 ਚਮਚ ਪਾ ਦਾਂਗੇ ਸੌਂਫ ਦਾ, 1 ਚਮਚ ਪਾ ਦਾਂਗੇ ਕਲੌਂਜੀ। ਚਟਨੀ ਦੇ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਵਧੀਆ ਫਲੇਵਰ ਆਉਂਦਾ। ਆਪਾਂ ਪਾ ਦਾਂਗੇ ਕੜਾਹੀ ਦੇ ਵਿੱਚ ਕੱਟੇ ਹੋਏ ਅੰਗੂਰ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ, ਕਿਉਂਕਿ ਨਮਕ ਆਪਾਂ ਬਾਅਦ 'ਚ ਵੀ ਪਾਉਣਾ ਗਾ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਗੈਸ ਆਪਾਂ ਮੀਡੀਅਮ ਜਿਹਾ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਢੱਕ ਕੇ 2 ਕੁ ਮਿੰਟ ਵਾਸਤੇ ਇਹਨੂੰ ਪਕਾ ਲਾਂਗੇ। 2 ਮਿੰਟ ਹੋ ਗਏ ਅੰਗੂਰਾਂ ਰੱਖਿਆਂ ਨੂੰ ਤੇ ਅੰਗੂਰ ਆਪਣੇ ਸੌਫਟ ਹੋ ਗਏ ਆ, ਇਹਨਾਂ ਦਾ ਹਲਕਾ ਜਿਹਾ ਕਲਰ ਵੀ ਚੇਂਜ ਹੋ ਗਿਆ। ਥੋੜ੍ਹਾ ਜਿਹਾ ਆਪਾਂ ਨਾ ਕੜਛੀ ਨਾਲ ਇਸ ਤਰ੍ਹਾਂ ਮੈਸ਼ ਕਰ ਦਾਂਗੇ। ਸਵਾਦ ਅਨੁਸਾਰ ਪਾ ਦਾਂਗੇ ਨਮਕ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਹਾਂਜੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰਤੇ ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਗੁੜ। ਜਿੰਨੇ ਆਪਣੇ ਅੰਗੂਰ ਆ, ਉਹ ਤੋਂ ਥੋੜ੍ਹੇ ਜਿਹੇ ਘੱਟ ਜਿਹੜੇ ਆਪਾਂ ਮਿੱਠਾ ਪਾਉਣਾ ਗਾ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਵਿਆਹ ਸ਼ਾਦੀਆਂ ਦੇ ਵਿੱਚ ਇਸ ਤਰ੍ਹਾਂ ਜਿਹੜੀ ਆ ਫਰੂਟਾਂ ਦੀ ਖੱਟੀ ਮਿੱਠੀ ਚਟਨੀ ਜਿਹੜੀ ਮਿਲਦੀ ਹੁੰਦੀ ਆ ਆਪਾਂ ਨੂੰ, ਬਿਲਕੁਲ ਹੀ ਆਪਾਂ ਉਸ ਤਰੀਕੇ ਨਾਲ ਬਣਾਈ ਹੈਗੀ ਆ ਤੇ ਟੇਸਟ ਵੀ ਉਹੀ ਆਊਗਾ। ਹਾਂਜੀ, ਗੁੜ ਵੀ ਆਪਣਾ ਮੈਲਟ ਹੋ ਗਿਆ ਤੇ ਹੁਣ ਆਪਾਂ ਪਾ ਦਾਂਗੇ ਥੋੜ੍ਹੀ ਜਿਹੀ ਪੀਸੀ ਕਾਲੀ ਮਿਰਚ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਚਿਲੀ ਫਲੈਕਸ।
ਟੇਸਟ ਵਧਾਉਣ ਵਾਸਤੇ ਚਟਨੀ ਦਾ ਪਾ ਦਾਂਗੇ ਆਪਾਂ ਅਮਚੂਰ ਪਾਊਡਰ। ਹੁਣ ਆਪਾਂ ਮਿਕਸ ਕਰ ਦਾਂਗੇ। ਅਮਚੂਰ ਪਾਊਡਰ ਹੈ ਨਹੀਂ ਤਾਂ ਆਪਾਂ ਚਾਟ ਮਸਾਲਾ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ 2 ਮਿੰਟ ਢੱਕ ਕੇ ਪਕਾ ਲਾਂਗੇ। 2 ਮਿੰਟ ਹੋ ਗਏ ਸੀਗੇ ਆਪਣੀ ਚਟਨੀ ਰੱਖੇ ਨੂੰ ਤੇ ਹੁਣ ਆਪਾਂ ਥੋੜਾ ਜਿਹਾ ਪਾ ਦਾਂਗੇ ਕਾਲਾ ਨਮਕ। ਹੁਣ ਆਪਾਂ ਮਿਕਸ ਕਰ ਦਾਂਗੇ ਤੇ ਗੈਸ ਕਰ ਦਾਂਗੇ ਆਪਾਂ ਬੰਦ। 2 ਮਿੰਟ ਚਟਨੀ ਨੂੰ ਭਾਫ ਆ ਜਾਣ ਦਿਓ। ਹਾਂਜੀ, ਚਟਨੀ ਨੂੰ ਭਾਫ ਆ ਗਈ ਆ। ਤੁਸੀਂ ਦੇਖ ਸਕਦੇ ਹੋ ਖੱਟੀ ਮਿੱਠੀ ਅੰਗੂਰਾਂ ਦੀ ਚਟਨੀ ਬਣ ਕੇ ਰੈਡੀ ਆ। ਤੁਸੀਂ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਜ਼ਿਆਦਾ ਟਾਈਮ ਨਹੀਂ ਲੱਗਦਾ ਚਟਨੀ ਬਣਾਉਣ ਵਾਸਤੇ ਤੇ ਇਸ ਤਰ੍ਹਾਂ ਤੁਸੀਂ ਜਿੰਨੇ ਵੀ ਅੰਗੂਰਾਂ ਦੀ ਚਟਨੀ ਬਣਾ ਕੇ ਰੱਖਣੀ ਹੈ ਤੁਸੀਂ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗੀ। ਜਦੋਂ ਤੁਹਾਨੂੰ ਜੀ ਕਰਦਾ ਗਾ ਉਦੋਂ ਤੁਸੀਂ ਖਾ ਸਕਦੇ ਹੋ। ਹਾਂਜੀ, ਤੇ ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.